ਹਾਂਜੀ ਦੋਸਤੋ, ਅੱਜ ਕੱਲ੍ਹ ਨਾ ਮਾਪੇ ਇੱਕ ਬੜੀ ਵੱਡੀ ਗਲਤੀ ਕਰ ਰਹੇ ਆ। ਕਦੋਂ? ਮਾਪਿਆਂ ਨੇ ਨਾ ਆਪਣੇ ਬਚਪਨ ਵਿੱਚ, ਆਪਣੇ ਜੀਵਨ ਵਿੱਚ ਬੜੇ ਚੈਲੰਜ ਫੇਸ ਕੀਤੇ ਹੁੰਦੇ ਆ, ਬੜੀਆਂ ਸਟਰਗਲਾਂ ਫੇਸ ਕੀਤੀਆਂ ਹੁੰਦੀਆਂ ਆ, ਕਮੀ ਮਹਿਸੂਸ ਕੀਤੀ ਹੁੰਦੀ ਆ। ਪਰ ਹੁਣ ਉਹ ਚਾਹੁੰਦੇ ਵੀ ਸਾਡੇ ਬੱਚੇ ਉਹਨਾਂ ਕਮੀਆਂ ਨੂੰ ਮਹਿਸੂਸ ਨਾ ਕਰਨ, ਅਸੀਂ ਉਹਨਾਂ ਲਈ ਇੰਨਾ ਕੁ ਬਣਾ ਦਈਏ ਕਿ ਉਹ ਬੱਚੇ ਆਪਣਾ ਫਿਊਚਰ ਵਧੀਆ ਵਧੀਆ ਬਣਾ ਲੈਣ। ਪਰ ਤੁਸੀਂ ਸੋਚ ਕੇ ਦੱਸੋ ਵੀ ਜੇ ਤੁਹਾਡੀ ਪਰਵਰਿਸ਼ ਇੱਦਾਂ ਦੀ ਹੋਊਗੀ, ਤੁਸੀਂ ਆਪਣੇ ਬੱਚਿਆਂ ਨੂੰ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਹੋਊਗੀ, ਤੁਸੀਂ ਉਹਨਾਂ ਨੂੰ ਚੈਲੰਜ ਫੇਸ ਕਰਨ ਨਹੀਂ ਦਿੱਤਾ ਹੋਊਗਾ, ਤੁਸੀਂ ਉਹਨਾਂ ਨੂੰ ਸਟਰਗਲਿੰਗ ਦੱਸੀ ਹੋਊਗੀ, ਤਾਂ ਬੱਚੇ ਦਾ ਫਿਊਚਰ ਕਿਵੇਂ ਹੋਊਗਾ? ਕਈ ਮਾਪਿਆਂ ਲਈ ਉਹਨਾਂ ਦੇ ਬੱਚਿਆਂ ਦੀ ਕਹੀ ਹੋਈ ਗੱਲ ਇੱਕ ਹੁਕਮ ਦੇ ਬਰਾਬਰ ਹੁੰਦੀ ਆ ਤੇ ਮਾਪੇ ਉਹ ਗੱਲ ਨੂੰ ਮੰਨ ਲੈਂਦੇ ਆ। ਇਨ ਫਿਊਚਰ ਉਹਨਾਂ ਦੇ ਜਦੋਂ ਉਹ ਵੱਡੇ ਹੋਣਗੇ ਤਾਂ ਉਹਨਾਂ ਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਹੋਊਗਾ ਵੀ ਕਮੀ ਕੀ ਕੋਈ ਚੀਜ਼ ਹੁੰਦੀ ਆ। ਉਹਨਾਂ ਲਈ ਤਾਂ ਇਹ ਹੈ ਨਾ ਵੀ ਸਾਡੇ ਮਾਂ ਪਿਓ ਨੇ ਸਾਡੇ ਲਈ ਪਹਿਲਾਂ ਸਭ ਕੁਛ ਕੀਤਾ ਗਾ ਤੇ ਕਮੀ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ ਗੀ, ਸਟਰਗਲ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ ਗੀ, ਚੈਲੰਜ ਤਾਂ ਸਾਨੂੰ ਜ਼ਿੰਦਗੀ ਵਿੱਚ ਆਉਣੀ ਹੀ ਨਹੀਂ ਗੀ। ਪਰ ਜਦੋਂ ਇੱਕਦਮ ਲਾਈਫ, ਜੀਵਨ ਹਰੇਕ ਟਾਈਮ ਇੱਕੋ ਜਿਹਾ ਨਹੀਂ ਰਹਿੰਦਾ ਗਾ, ਦੁੱਖ ਤਕਲੀਫਾਂ ਆਉਂਦੀਆਂ ਰਹਿੰਦੀਆਂ ਨੇ, ਸੰਘਰਸ਼ ਬਹੁਤ ਆਉਂਦੇ ਜ਼ਿੰਦਗੀ ਵਿੱਚ, ਚੈਲੰਜ ਬਹੁਤ ਆਉਂਦੇ ਆ, ਪਰ ਬੱਚੇ ਇਹਨੂੰ ਕਿਵੇਂ ਨਜਿੱਠਣਗੇ? ਜਿਨ੍ਹਾਂ ਬੱਚਿਆਂ ਨੇ ਆਪਣਾ ਬਚਪਨ 'ਚ ਹਰੇਕ ਚੀਜ਼ ਉਹਨਾਂ ਦੀ ਪੂਰੀ ਕੀਤੀ ਗਈ ਹੈ, ਹਰੇਕ ਮੰਗ ਨੂੰ ਪੂਰਾ ਕੀਤਾ ਗਿਆ ਗਾ, ਉਹ ਫਿਰ ਆਪਣੇ ਜੀਵਨ ਵਿੱਚ ਵੱਡੇ ਹੋ ਕੇ ਇਹਨਾਂ ਚੈਲੰਜਸ ਨੂੰ, ਇਹਨਾਂ ਸਟਰਗਲ ਨੂੰ ਕਿਵੇਂ ਸਵੀਕਾਰ ਕਰਨਗੇ ਤੇ ਕਿਵੇਂ ਇਹਨਾਂ ਨੂੰ ਫੇਸ ਕਰਨਗੇ? ਬੱਚੇ ਨੂੰ ਸਰੀਰਕ ਤੌਰ 'ਤੇ, ਬੱਚੇ ਨੂੰ ਫਿਜ਼ੀਕਲ ਤੌਰ 'ਤੇ, ਬੱਚੇ ਨੂੰ ਮੈਂਟਲ ਲੈਵਲ 'ਤੇ ਮਾਪਿਆਂ ਨੂੰ ਅੱਜ ਹੀ ਜ਼ਰੂਰੀ ਤੌਰ 'ਤੇ ਉਹਨਾਂ ਨੂੰ ਡਿਵੈਲਪ ਕਰਨਾ ਪਊਗਾ, ਨਹੀਂ ਤਾਂ ਫਿਰ ਇਨ ਫਿਊਚਰ ਬੱਚਿਆਂ ਦੀ ਮਾਨਸਿਕ ਸਿਹਤ 'ਤੇ ਬਹੁਤ ਵੱਡਾ ਫਰਕ ਪਊ, ਉਹਨਾਂ ਦੀ ਮਾਨਸਿਕ ਸਿਹਤ 'ਤੇ ਬਹੁਤ ਵੱਡਾ ਅਸਰ ਪਊਗਾ। ਹਾਂਜੀ, ਬਾਕੀ ਤੁਹਾਡੇ ਵਿਚਾਰ ਜ਼ਰੂਰ ਦੱਸਿਓ ਜੀ, ਇਹਨੂੰ ਫੋਲੋ ਸ਼ੇਅਰ ਜ਼ਰੂਰ ਕਰਿਓ, ਹੋਰ ਵੀਡੀਓਜ਼ ਲਈ ਬਣੇ ਰਹੋ। ਧੰਨਵਾਦ।